ਬਾਰਡਰਾਂ ਤੇ ਚੱਲ ਰਹੇ ਮੋਰਚੇ ਦੇ ਸੱਦੇ ਤੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਤਹਿਤ ਵੱਖ-ਵੱਖ ਜਥੇਬੰਦੀਆਂ ਵੱਲੋਂ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਨੂੰ ਸ਼੍ਰੀ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਧਰਨਾ ਲਾ ਕੇ ਜਾਮ ਕੀਤਾ ਗਿਆ ਅਤੇ ਐਮਰਜੈਂਸੀ ਸੇਵਾਵਾਂ ਨੂੰ ਛੂਟ ਦਿੱਤੀ ਗਈ। ਇਸੇ ਤਹਿਤ ਗੁਰੂ ਹਰਸਹਾਇ ਦੇ ਸਮੂਹ ਬਾਜ਼ਾਰ ਵੀ ਬੰਦ ਰਹੇ ਅਤੇ ਰੇਲਵੇ ਸਟੇਸ਼ਨ ਗੁਰੂ ਹਰਸਹਾਇ ਵਿਖੇ ਵੀ ਸੰਨਾਟਾ ਛਾਇਆ ਦਿਖਾਈ ਦਿੱਤਾ। ਇਸ ਬੰਦ ਨੂੰ ਲੈ ਕੇ ਆਮ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਤਾਂ ਕਰਨਾ ਪਿਆ ਅਤੇ ਪੈਟਰੋਲ ਪੰਪ ਬੰਦ ਹੋਣ ਕਰਕੇ ਰਾਹਗੀਰਾਂ ਦਾ ਪੈਟਰੋਲ ਵੀ ਖਤਮ ਹੋ ਗਿਆ, ਜਿਸ ਕਰਕੇ ਕਈਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਹਾਂਜੀ ਪ੍ਰਧਾਨ ਜੀ, ਅੱਜ ਰੋਡ ਜਾਮ ਕੀਤਾ ਹੈ ਜੀ, ਕੀ ਅਪੀਲ ਸੀਗੀ ਲੋਕਾਂ ਨੂੰ, ਕਿਸ ਮਕਸਦ ਨੂੰ ਲੈ ਕੇ ਰੋਡ ਜਾਮ?
ਲਖੀਮਪੁਰ ਦੇ ਦੋਸ਼ੀ ਨੂੰ ਸਜ਼ਾਵਾਂ ਦਿਵਾਉਣ ਦੀ, ਐਮਐਸਪੀ ਦੀ, ਐਮਐਸਪੀ ਦੇ ਪੱਕਾ ਕਾਨੂੰਨ ਬਣਾਉਣ ਦੀ, ਫੇਰ ਹੀ ਮੰਗਾਂ ਨੇ ਬਾਰਾਂ ਕੀ ਕਰਦੇ ਨੇ, ਕੀ ਕਰੇ?
ਦੇਖੋ ਜੀ, ਅਹ ਦੋਵਾਂ ਫੋਰਮਾਂ ਵੱਲੋਂ ਤੇਰਾਂ ਫਰਵਰੀ ਤੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਹੈ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਪਰ ਸਰਕਾਰ ਕੇਂਦਰ ਦੀ ਕੋਈ ਗੱਲ ਨਹੀਂ ਸੁਣ ਰਹੀ ਸੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਨਕਲਾਬੀ ਜਥੇਬੰਦੀਆਂ ਨੇ ਪੈਸੇ ਧੇਲੇ ਦੀ ਆਪ ਕਮਾਈਆਂ ਦੀ ਲੜਾਈ ਛੱਡ ਕੇ ਪੰਜਾਬ ਨੂੰ ਬਚਾਉਣ ਦੀ ਲੜਾਈ, ਸਾਡੇ ਸਾਡੇ ਪੰਜਾਬ ਨੂੰ ਬਚਾਉਣ ਦੀ ਲੜਾਈ।
ਉਹਦੇ ਕੰਨਾਂ ਤੱਕ ਹੋਰ ਆਵਾਜ਼ ਪਹੁੰਚਾਉਣ ਵਾਸਤੇ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਤੀਹ ਤਰੀਕ ਨੂੰ ਆਪਣੇ ਕਾਰੋਬਾਰ ਬੰਦ ਕਰਕੇ ਤੇ ਇਸ ਮੋਰਚੇ ਦਾ ਸਮਰਥਨ ਦੇ ਕੇ ਮੋਦੀ ਸਰਕਾਰ ਨੂੰ ਇਹ ਦੱਸ ਦਿਓ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੇ ਨਾਲ ਸਾਰਾ ਪੰਜਾਬ ਜਿਹੜਾ ਹੈ ਉਹ ਨਾਲ ਹੈ।
ਚਿੱਟੇ ਨੇ ਸਾਡੇ ਮੁੰਡੇ ਖਾ ਲਏ, ਚੱਜ ਦੇ ਮੁੰਡੇ ਕੰਨਾਂ ਬਾਹਰ ਨੂੰ ਭੱਜੇ ਜਾਂਦੇ ਆ। ਇੱਥੇ ਕੰਮ ਦੇ ਮੁੰਡਿਆਂ ਨੂੰ ਪਤਾ ਨਹੀਂ ਉੱਥੇ ਬੇਰੁਜ਼ਗਾਰੀ ਆ। ਸਾਡੀਆਂ ਧੀਆਂ ਇੰਗਲੈਂਡ ਤੇ ਨਿਊਜ਼ੀਲੈਂਡ ਤੇ ਬੇਰੁਜ਼ਗਾਰ ਕੰਮਾਂ ਕਰਨ ਵਾਸਤੇ ਮਜਬੂਰ ਹੈ।
ਇਸ ਕਰਕੇ ਅੱਜ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਸੀ।
ਸੱਚੀ ਗੱਲ ਨਹੀਂ ਖਾਂਦੀ ਤਾਂ ਆਈ ਕੋਈ ਵਿਕਾਸ ਕਰਦਾ, ਕਈ ਵਾਰੀ ਪੈਸਾ ਨੂੰ ਵਿਕਾਸ ਕਰਦਾ,
ਰੋਡ ਵੀ ਜਾਮ ਕੀਤਾ ਗਿਆ ਸੀਗਾ।
ਰੋਡ ਵੀ ਜਾਮ ਕੀਤਾ ਗਿਆ ਜੀ। ਅਸੀਂ ਆ ਪ੍ਰਗਟ ਸਾਹਿਬ ਬੈਠੇ ਆ, ਫਿਰੋਜ਼ਪੁਰ ਫਾਜ਼ਿਲਕਾ ਰੋਡ ਜਾਮ ਕਰਕੇ ਚਾਰ ਵਜੇ ਤੱਕ ਜਾਮ ਹੈ।
ਸੱਚ ਬੋਲਾਂਗੇ ਲੱਗੇ ਦਾਇਰਾ ਅਸੀਂ ਉਹ ਗੁਰੂ ਦੇ ਫਰਜ਼ ਦਾੜੀ ਬੱਚੋ ਅਸੀਂ ਗੁਰੂ ਬੱਚੋ ਬਾਬੇ ਨਾਨਕ ਦੇ ਗੁਰੂ ਅਸੀਂ ਸਾਰੇ ਮੱਤ ਮਿਲ ਕੇ ਬਾਹਰ ਦਾ ਸਿਸਟਮ ਦੇ ਖਿਲਾਫ ਅਸੀਂ ਇੱਕ ਸੋਸ਼ਲ ਜੀਵਨ ਦੇ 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 ਤੇ ਗੁਰੂ ਸਾਹਿਬ ਦੇ ਗੁਰੂ ਤੇ ਕੋਈ ਨਹੀਂ ਜਦੋਂ ਕਾਲੀ ਤੇ ਲੱਗ ਰਿਹਾ ਜਦੋਂ ਆਉਂਦੀ ਨਹੀਂ ਤੇ ਪੰਜਾਬ ਨੂੰ ਬਚਾਇਆ।
ਪਰ ਇਹਦੇ ਵਿੱਚ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਜਿਵੇਂ ਕੋਈ ਐਂਬੂਲੈਂਸ ਆਉਂਦੀ ਏ, ਕੋਈ ਮਰੀਜ਼ ਆਉਂਦਾ, ਕੋਈ ਬਰਾਤ ਆਉਂਦੀ ਏ, ਜਾਂ ਕਿਸੇ ਨੇ ਏਅਰਪੋਰਟ ਤੇ ਜਾਣਾ ਹੈ, ਕਿਸੇ ਬੱਚੇ ਨੇ ਆਪਣਾ ਪੇਪਰ ਦੇਣ ਜਾਣਾ ਹੈ, ਹੋਰ ਕੋਈ ਇਹੋ ਜਿਹੀ ਜ਼ਰੂਰੀ ਜਿਹੜੀ ਮਜਬੂਰੀ ਕਿਸੇ ਦੀ ਹੈ, ਉਹਨੂੰ ਅਸੀਂ ਸੇਵਾਵਾਂ ਉਹਨੂੰ ਛੋਟ ਦਿੱਤੀ ਗਈ ਹੈ, ਉਹਨੂੰ ਕਿਸੇ ਨੂੰ ਨਹੀਂ ਰੋਕਿਆ ਗਿਆ।
ਪਾਣੀ ਸਾਡਾ ਜ਼ਹਿਰੀਲਾ ਹੋ ਗਿਆ, ਪਾਣੀ ਚੜਦਾ ਤਿੰਨ ਫੁੱਟ ਥੱਲੇ, ਬੁਰੀ ਹਾਲਤ ਆ।
ਬਾਕੀ ਜਿਹੜੀਆਂ ਨੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਹੈ, ਲੋਕ ਆਪ ਹੀ ਜਿਹੜੇ ਨੇ ਉਹਨਾਂ ਨੇ ਘਰੋਂ ਬਾਹਰ ਨਹੀਂ ਨਿਕਲੇ ਤੇ ਮੈਨੂੰ ਲੱਗਦਾ ਹੈ ਕਿ ਸਾਰਾ ਪੰਜਾਬ ਜਿਹੜਾ ਅੱਜ ਉਹ ਇਸ ਜਥੇਬੰਦੀ ਨੂੰ ਸਮਰਥਨ ਦਿੰਦਾ ਹੋਇਆ, ਜਥੇਬੰਦੀਆਂ ਦੀਆਂ ਮੰਗਾਂ ਨੂੰ, ਅੱਜ ਸਾਰਾ ਪੰਜਾਬ ਬੰਦ ਹੈ।
ਬਿਮਾਰੀਆਂ ਨੇ ਚੰਬੜਿਆ ਪੰਜਾਬ ਨੂੰ। ਜੇ ਮੈਨੂੰ ਪਾਣੀ ਦਾ ਤੋਂ ਬਿਨਾਂ ਵੱਧ ਤੇ ਭਾਈ ਪਤਾ ਜੀ ਲੋਕਾਂ ਫਿਰ।